ਨਕੋਦਰ ਵਿਖੇ ਬਲੌਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਨਕੋਦਰ ਦੇ ਡੀਐਸਪੀ ओंकार ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਪਿੰਡਾਂ ਦੇ ਵਿੱਚ ਅਲੱਗ-ਅਲੱਗ ਜਾ ਕੇ ਫਲੈਂਗ ਮਾਰਚ ਕੱਡੇ ਗਏ ਅਤੇ ਉਹਨਾਂ ਨੇ ਕਿਹਾ ਕਿ ਇਹ ਜੋ ਜ਼ਿਲ੍ਹਾ ਪ੍ਰੀਸ਼ਦ ਅਤੇ ਬਲੌਕ ਸਮਿਤੀ ਦੀਆਂ ਚੋਣਾਂ ਹਨ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਫਲੈਂਗ ਮਾਰਚ ਕੱਡੇ ਜਾ ਰਹੇ ਹਨ ਅਤੇ ਉਹਨਾਂ ਨੇ ਕਿਹਾ ਕਿ ਇਹ ਚੋਣਾਂ ਅਮਨ ਅਤੇ ਆਮਾਨ ਨਾਲ ਕਰਵਾਈਆਂ ਜਾਣਗੀਆਂ ਜ਼ਿਲ੍ਹਾ ਜਰੰਧਾ ਤੇ ਹਾਤੀ ਦੇ ਮਾਨਯੋਗ ਐਸਐਸਪੀ ਸਾਹ ਰਵਿੰਦਰ ਸਿੰਘ ਵਰਕੀ ਦੀ ਗਾਈਡਲਾਈਨ ਤੇ ਸਬ-ਡਿਵੀਜ਼ਨ ਕੋਦਰ ਦੇ ਥਾਣਾ ਸਦਰ ਦੇ ਮੁਕੱਫਰ ਇਨਸਪੈਕਟਰ ਸਬੰਸਪੈਟਰ ਦਲਬਖ ਸਿੰਘ ਥਾਣਾ ਸਿਟੀ ਨੂੰ ਕੋਦਰ ਦੇ ਮੁਕੱਫਰ ਸਬੰਸਪੈਟਰ ਸੁਮਿੰਦਰ ਸਿੰਘ ਸੰਧੂ ਅਤੇ ਥਾਣਾ ਨੂਰਪਾਲ ਦੇ ਇਨਸਪੈਕਟਰ ਸਦਾ ਪਲਵਿੰਦਰ ਸਿੰਘ ਦੀਆਂ ਸਮੂਹ ਟੀਮਾਂ ਟੋਟਲ ਫੋਰਸ ਹੈ ਤੇ ਪੁਲਿਸ ਲੈਨ ਚੋਂ ਆਰਪੀ ਟੀਮਾਂ ਤੇ ਹੋਰ ਫੋਰਸਾਂ ਲੈ ਕੇ ਅੱਜ ਸਬ-ਡਿਵੀਜ਼ਨ ਦਾ ਹਰੇਕ ਪਿੰਡ ਪਿੰਡ ਗਲੀ ਗਲੀ ਜਿਹੜਾ ਆਉਣ ਵਾਲੀਆਂ ਬਲਕ ਸਮਤੀ ਤੇ ਜ਼ਿਲ੍ਹਾ ਸਿਚ ਚੋਂ ਉਹਨਾਂ ਨੂੰ ਮਦਦ ਮਤੇ ਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੀਤਾ ਗਿਆ ਨਾਲ ਨਾਲ ਹੀ ਜਿਹੜੇ ਮਾੜੇ ਅਨਸਰ ਹੈ ਕਿ ਉਹਨਾਂ ਲੋਕ ਉਹਨਾਂ ਦੇ ਸੱਚ ਭੈਣ ਵੀ ਕੀਤਾ ਗਿਆ ਇਹ ਫਲੈਗ ਮਾਰਚ ਜਿਹੜਾ ਹੈ ਵੋਟਰਾਂ ਚ ਉਤਸ਼ਾਹ ਤੇ ਉਹਨਾਂ ਤੇ ਡ੍ਰਿੜਤਾ ਕਾਨੂੰਨ ਦੇ ਵਾਸਤਾ ਬਣਾਈ ਰੱਖਣ ਦੇ ਮਤੇ ਨਜ਼ਰ ਕੀਤਾ ਗਿਆ ਅਸੀਂ ਪਬਲਿਕ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਣੇ ਤੇ ਇਹ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਨਿਰੰਤਰ ਬਰਕਰਾਰ ਰੱਖੀ ਜਾਵੇ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਇੰਨਾ ਚੋਣਾ ਤੇ ਜਾਂ ਆਦਰਵਾਇਸ ਕਿਸੇ ਕਾਨੂੰਨ ਪੰਗ ਕਰਦੇ ਆ ਕੇ ਨਹੀਂ ਹੈ ਔਰ ਜਿਹੜਾ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ ਉਹਦੇ ਖਿਲਾਫ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ ਔਰ ਇਹ ਜਿਹੜਾ ਫਲੈਗਮਾਰਚ ਹੈ ਨਾਕਾਬੰਦੀ ਹੈ ਜਾਂ ਸੱਚ ਬਿਆਣਾ ਇਹ ਹੌਨਰ ਦੇ ਦਿਨਾਂ ਚ ਵੀ ਮਨਜੁੜੀ ਸੀ ਸਾਊਦੀਆਂ ਗਾਈਡਲਾਈਨ ਤੇ ਔਰ ਜ ਮਨ ਜੋ ਕ੍ਰਿਸ਼ਨ ਜਿਹੜੇ ਹੈਗੇ ਨੇ ਚੌਂਕ ਕਮਿਸ਼ਨ ਔਰ ਜ਼ਿਲ੍ਹਾ ਮੈਜਿਸਟਰੇਟ ਜਰੰਦਰਜੀਤ ਹੱਤਰੀ ਜੀ ਵੱਲੋਂ ਜਾਣਕਾਰੀ ਜਾਰੀ ਹੋਣ ਵਾਲੀਆਂ ਲਗਾਤਾਰ ਗਾਈਡਲਾਈਨ ਤੇ ਦੀ ਪਾਲਣਾ ਕਰਦੇ ਹੋਇਆ ਕੀਤਾ ਜਾਊਗਾ ਔਰ ਇਹਨਾਂ ਇਸ 플ੈਗਮਾਰਕਰ ਦੇ ਵਿੱਚ ਅਸੀਂ ਪਬਲਿਕ ਨੂੰ ਵੀ ਲਗਾਤਾਰ ਵਿਸ਼ਵਾਸ ਬਣਾਉਣ ਲਈ ਦ੍ਰਿੜਾ ਕਿ ਕੋਈ ਵੀ ਜਿਹੜਾ ਅਨਸਕਮਿਟਰਨ ਨਹੀਂ ਵਾਪਰੂਗਾ ਥੈਂਕ ਯੂ